ਲਈ ਲੜਦੇ ਹੋਏ ਸ਼ਹੀਦ ਹੋਏ ਲੋਕਾਂ ਨੂੰ ਲਾਲ ਸਲਾਮ। ਹੱਕਾਂ ਲਈ ਲੜਦੇ ਲੋਕਾਂ ਨੂੰ ਕਤਲ ਕਰਨ ਵਾਲੀ ਕੇਂਦਰ ਦੀ ਫਾਸਿਸਟ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਇਹ ਸਲਾਮ ਕਰਦੇ ਆ ਸਾਡੇ ਉਹਨਾਂ ਸੰਘਰਸ਼ੀਲ ਲੋਕਾਂ ਨੂੰ ਜਿਹੜੇ ਇਸ ਧਰਤੀ ਦੀ ਲੜਾਈ ਲੜ ਰਹੇ ਹੈਗੇ ਆ। ਤੇ ਅਸੀਂ ਇਸ ਹਕੂਮਤ ਨੂੰ ਇਹ ਚੇਤਾਵਨੀ ਦਿੰਨੇ ਆ ਕਿ ਜਿਹੜਾ ਸਾਡੇ ਉਹਨਾਂ ਲੋਕਾਂ ਨੂੰ ਤੁਸੀਂ ਜਿਹੜਾ ਗ੍ਰਿਫਤਾਰ ਕਰਕੇ ਤੇ ਉਸ ਤੋਂ ਬਾਅਦ ਐਨਕਾਊਂਟਰ ਕੀਤੇ ਜਾ ਰਹੇ ਹੈਗੇ ਆ, ਤੇ ਇਹ ਤੁਹਾਡਾ ਭੁਲੇਖਾ ਸਾਡੇ ਦੇਸ਼ ਦੇ ਜਿਹੜੇ ਮਿਹਨਤਕਸ਼ ਲੋਕ ਤੇ ਸੰਘਰਸ਼ੀਲ ਲੋਕ ਇਹ ਕੱਢਣਗੇ, ਜਿਸ ਤਰ੍ਹਾਂ ਤੁਸੀਂ ਸਾਡੇ ਲੋਕਾਂ ਨਾਲ
ਉਹਨਾਂ ਨੂੰ ਕੀਤਾ ਜਾਂਦਾ ਹੈ ਔਰ ਗ੍ਰਿਫਤਾਰ ਕਰਕੇ ਆਪਣੀ ਕਸਟਡੀ ਦੇ ਵਿੱਚ ਉਹਨਾਂ ਨੂੰ ਮਾਰਿਆ ਜਾਂਦਾ ਹੈ। ਇੰਨੀ ਤਸ਼ੱਦਦ ਫੈਲਾਈ ਗਈ ਹੈ ਕਿ ਉੱਥੇ ਔਰਤਾਂ ਦੇ ਨਾਲ ਲਗਾਤਾਰ ਬਲਾਤਕਾਰ ਕੀਤੇ ਜਾ ਰਹੇ ਹੈ।
ਮੇਰਾ ਨਾਮ ਸੁਖਚੈਨ ਸਿੰਘ, ਜ਼ਿਲ੍ਹਾ ਪ੍ਰਧਾਨ ਕਿਰਤੀ ਕਿਸਾਨ ਯੂਨੀਅਨ। ਅੱਜ ਅਸੀਂ ਸੰਘਰਸ਼ੀਲ ਜਥੇਬੰਦੀਆਂ ਨੌਜਵਾਨ ਭਾਰਤ ਸਭਾ, ਕਿਰਤੀ ਕਿਸਾਨ ਯੂਨੀਅਨ, ਡੈਮੋਕ੍ਰੈਟਿਕ ਯੂਨੀਅਨ ਤੇ ਜਿਹੜਾ ਸਾਡਾ ਪੰਜਾਬ ਸਟੂਡੈਂਟ ਯੂਨੀਅਨ ਵੱਲੋਂ ਸਾਂਝੇ ਰੂਪ ਦੇ ਵਿੱਚ ਪੰਜਾਬ ਪੱਧਰੀ ਸੱਦਾ ਹੈਗਾ, ਜਿਹੜੇ ਸਾਡੇ ਤੇਲੰਗਾਨਾ ਦੇ ਵਿੱਚ ਜਿਹੜੇ ਸੰਘਰਸ਼ੀਲ ਮਾਓਇਸਟ ਆਗੂਆਂ ਨੂੰ ਪਿਛਲੇ ਦਿਨੀਂ ਮਾਰਿਆ ਗਿਆ ਕੇਂਦਰ ਸਰਕਾਰ ਦੇ ਸਿਪਾਹੀਆਂ ਵੱਲੋਂ, ਉਹਦੇ ਰੋਸ ਵਜੋਂ ਅੱਜ ਅਸੀਂ ਇੱਥੇ ਜਿਹੜਾ ਰੋਸ ਪ੍ਰਦਰਸ਼ਨ ਕਰ ਰਹੇ ਹੈਗੇ ਆ। ਅਸੀਂ ਇਹ ਸਮਝਦੇ ਹੈਗੇ ਆ ਵੀ ਪੂਰੇ ਦੇਸ਼ ਦੇ ਵਿੱਚ ਜੋ ਸਾਡੇ ਲੋਕਾਂ ਦੇ ਕੁਦਰਤੀ ਸੋਮੇ ਹੈਗੇ ਆ, ਲੋਕਾਂ ਦੀਆਂ ਜ਼ਮੀਨਾਂ ਹੈਗੀਆਂ, ਲੋਕਾਂ ਦੇ ਜਿਹੜੇ ਜੰਗਲ ਹੈਗੇ ਆ, ਉਹਨਾਂ ਨੂੰ ਇਸ ਦੇਸ਼ ਦੀਆਂ ਸਰਕਾਰਾਂ ਨੇ ਦਲਾਲੀ ਕਰਦਿਆਂ ਉਹਨਾਂ ਦੇ ਠੇਕੇਦਾਰ ਬਣ ਕੇ ਉਹਨਾਂ ਸਾਮਰਾਜੀ ਧਾੜਵੀਆਂ ਨੂੰ ਲਗਾਤਾਰ ਲੁਟਾ ਰਹੇ ਹੈਗੇ ਆ ਤੇ ਉਹਨਾਂ ਦੀ ਰਾਖੀ ਦੇ ਲਈ ਸਾਡੇ ਦੇਸ਼ ਦੇ ਜਿਹੜੇ ਲੋਕ ਪੂਰੇ ਜੰਗਲਾਂ ਦੇ ਵਿੱਚ ਤੇ ਮੈਦਾਨੀ ਇਲਾਕਿਆਂ ਦੇ ਵਿੱਚ ਜਿਹੜੇ ਲੋਕ ਲੜ ਰਹੇ ਹੈਗੇ ਆ। ਜਿਵੇਂ ਅਸੀਂ ਤੇ ਪਿਛਲੇ ਤਿੰਨ ਖੇਤੀ ਕਾਨੂੰਨ ਰੱਦ ਕਰਾਏ ਹੈਗੇ ਆ, ਲੈਂਡ ਪੂਲਿੰਗ ਨੀਤੀ ਰੱਦ ਕਰਾਈ ਹੈਗੀ ਆ, ਇਹ ਲਗਾਤਾਰ ਇਸ ਦੇਸ਼ ਦੀਆਂ ਹਕੂਮਤਾਂ ਜਿਹੜੀਆਂ ਸਾਡੇ ਲੋਕਾਂ ਦੀ ਜਿਹੜਾ ਨਾਲ ਗਦਾਰੀ ਕਰਕੇ ਉਹਨਾਂ ਸਾਮਰਾਜੀ ਮੁਲਕਾਂ ਨੂੰ ਲਗਾਤਾਰ ਜਿਹੜਾ ਸਾਡਾ ਇਹ ਦੇਸ਼ ਲੁਟਾਉਣ ਤੇ ਲੱਗੀਆਂ ਹੋਈਆਂ ਹੈਗੀਆਂ ਤੇ ਸਾਡੇ ਜਿਹੜਾ ਇੱਥੇ ਸਾਡੇ ਲੋਕਾਂ ਨੂੰ ਲੁਟਾ ਰਹੀਆਂ ਹੈਗੀਆਂ। ਸੋ ਅਸੀਂ ਇਹ ਸਮਝਦੇ ਹੈਗੇ ਆ ਵੀ ਪੂਰੇ ਦਾ ਪੂਰਾ ਜਿਹੜਾ ਰਾਜ ਪ੍ਰਬੰਧ ਹੈਗਾ, ਇਹ ਜਿਵੇਂ ਅੰਗਰੇਜ਼ ਸਾਡੇ ਇੱਥੇ 200 ਸਾਲ ਜਿਹੜਾ ਉਹ ਰਾਜ ਕਰਕੇ ਗਏ ਆ, ਅੱਜ ਵੀ ਉਹਨਾਂ ਅੰਗਰੇਜ਼ੀ ਮੁਲਕਾਂ ਦੇ ਇਹ ਵਫਾਦਾਰੀ ਕਰਦੇ ਹੋਏ ਸਾਡੇ ਦੇਸ਼ ਦੇ ਵਿੱਚ ਪਿਛਲੇ ਸਮੇਂ ਤੋਂ ਆਰਐਸਐਸ ਦੇ ਹੱਥਾਂ ਦੇ ਵਿੱਚ ਜਿਹੜੀ ਸੂਬਿਆਂ ਦੇ ਵਿੱਚ ਤੇ ਕੇਂਦਰ ਦੇ ਵਿੱਚ ਸੱਤਾ ਹੈਗੀ ਆ, ਇਹ ਉਦੋਂ ਵੀ ਉਹਨਾਂ ਦੇ ਦਲਾਲ ਰਹੇ ਹੈਗੇ ਆ ਤੇ ਅੱਜ ਵੀ ਉਹਨਾਂ ਦੀ ਦਲਾਲੀ ਕਰਦਿਆਂ ਸਾਡੇ ਲੋਕਾਂ ਦੇ ਨਾਲ ਜਿਹੜੇ ਇਹ ਦਗਾ ਕਮਾ ਰਹੇ ਹੈਗੇ ਆ ਤੇ ਸਾਡੇ ਲੋਕਾਂ ਦੇ ਨਾਲ ਐਡਾ ਵੱਡਾ ਧੋਖਾ ਕਰਦੇ ਆ। ਤੇ ਸਾਡੀ ਜਿਹੜੀ ਮਿਡਲ ਕਲਾਸ ਹੈਗੀ ਆ, ਉਹ ਇਸ ਗੱਲ ਤੇ ਤਾੜੀਆਂ ਵਜਾਉਂਦੀ ਹੈਗੀ ਆ ਵੀ ਉੱਥੇ ਜਿਹੜੇ ਮਾਓਇਸਟ ਤੇ ਨਕਸਲਾਈਟ ਆਗੂਆਂ ਨੂੰ ਇਸ ਦੇਸ਼ ਦੀ ਜਿਹੜੀ ਪੁਲਿਸ ਤੇ ਫੌਜ ਨੇ ਮਾਰਿਆ ਹੈਗਾ। ਅਸੀਂ ਕਹਿੰਦੇ ਆ ਮਤ ਭੁਲੇਖੇ ਦੇ ਵਿੱਚ ਰਹੋ। ਇਹ ਜਿਹੜੀ ਮਿਡਲ ਕਲਾਸ ਜਿਹੜੀ ਹੋਂਦ ਦੇ ਵਿੱਚ ਆਈ ਹੈਗੀ ਆ, ਇਹ ਪਬਲਿਕ ਸੈਕਟਰ ਦੇ ਅਦਾਰੇ ਜਿਹੜੇ ਹੋਂਦ ਦੇ ਵਿੱਚ ਆਉਣ ਕਰਕੇ ਹੀ ਇਹ ਹੋਂਦ ਦੇ ਵਿੱਚ ਆਈ ਹੈਗੀ ਆ। ਜਿਸ ਹਿਸਾਬ ਨਾਲ ਉਹ ਜਿਹੜਾ ਇਸ ਦੇਸ਼ ਦੇ ਵਿੱਚ ਪਬਲਿਕ ਸੈਕਟਰ ਦੇ ਅਦਾਰਿਆਂ ਦਾ ਭੋਗ ਪਾਇਆ ਜਾ ਰਿਹਾ ਹੈਗਾ, ਜਿਹੜਾ ਇਸ ਦੇਸ਼ ਦੇ ਵਿੱਚ ਮੁੱਠੀ ਭਰ ਜਿਹੜਾ ਉਹਨਾਂ ਕਾਰਪੋਰੇਟ ਘਰਾਣਿਆਂ ਨੂੰ ਇਹ ਜਲ ਜੰਗਲ ਜ਼ਮੀਨਾਂ ਸੌਂਪਣ ਜਾ ਰਹੇ ਹੈਗੇ ਆ, ਇਹ ਤੁਸੀਂ ਇਹ ਰਹਿਣਾ ਨਹੀਂ ਹੈ। ਸੋ ਇਸ ਕਰਕੇ ਇਹ ਸਲਾਮ ਕਰਦੇ ਆ ਸਾਡੇ ਉਹਨਾਂ ਸੰਘਰਸ਼ੀਲ ਲੋਕਾਂ ਨੂੰ ਜਿਹੜੇ ਇਸ ਧਰਤੀ ਦੀ ਲੜਾਈ ਲੜ ਰਹੇ ਹੈਗੇ ਆ। ਤੇ ਅਸੀਂ ਇਸ ਹਕੂਮਤ ਨੂੰ ਇਹ ਚੇਤਾਵਨੀ ਦਿੰਨੇ ਆ ਕਿ ਜਿਹੜਾ ਸਾਡੇ ਉਹਨਾਂ ਲੋਕਾਂ ਨੂੰ ਤੁਸੀਂ ਜਿਹੜਾ ਗ੍ਰਿਫਤਾਰ ਕਰਕੇ ਤੇ ਉਸ ਤੋਂ ਬਾਅਦ ਐਨਕਾਊਂਟਰ ਕੀਤੇ ਜਾ ਰਹੇ ਹੈਗੇ ਆ, ਤੇ ਇਹ ਤੁਹਾਡਾ ਭੁਲੇਖਾ ਸਾਡੇ ਦੇਸ਼ ਦੇ ਜਿਹੜੇ ਮਿਹਨਤਕਸ਼ ਲੋਕ ਤੇ ਸੰਘਰਸ਼ੀਲ ਲੋਕ ਇਹ ਕੱਢਣਗੇ। ਜਿਸ ਤਰ੍ਹਾਂ ਤੁਸੀਂ ਸਾਡੇ ਲੋਕਾਂ ਨਾਲ ਗੱਦਾਰੀ ਕਰ ਰਹੇ ਆ, ਭਵਿੱਖ ਦੇ ਵਿੱਚ ਵੀ ਅਸੀਂ ਇਹ ਸਾਡੇ ਕਾਫਲੇ ਵੱਡੇ ਕਰਕੇ ਇਸ ਜਿਹੜੇ ਦੇਸ਼ ਦਾ ਰਾਜ ਪ੍ਰਬੰਧ ਹੈਗਾ, ਸਾਡੇ ਲੋਕਾਂ ਨੂੰ ਲੁੱਟ ਰਿਹਾ ਹੈਗਾ, ਉਹਨੂੰ ਬੇਪਰਦ ਕਰਦੇ ਹੋਏ, ਇਹਨੇ ਵੀ ਇਸ ਗੱਲ ਦੇ ਵਿੱਚ ਤੁਸੀਂ ਫਰਕ ਦੇਖੋ ਵੀ ਜੇ ਉਹਨਾਂ ਸਾਡੇ ਜਿਹੜੇ ਗ੍ਰਿਫਤਾਰ ਕੀਤੇ ਗਏ ਆਗੂਆਂ ਨੂੰ ਅਦਾਲਤ ਦੇ ਵਿੱਚ ਲੈ ਕੇ ਜਾਂਦੇ ਤਾਂ ਇਸ ਰਾਜ ਪ੍ਰਬੰਧ ਦਾ ਚਿਹਰਾ ਮੋਹਰਾ ਨੰਗਾ ਹੋਣਾ ਸੀ। ਉੱਥੇ ਉਹਨਾਂ ਨੇ ਦੱਸਣਾ ਸੀ ਵੀ ਕਿਸ ਦੋਸ਼ ਦੇ ਵਿੱਚ ਇਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਹੋਇਆ, ਗੁਨਾਹ ਕੀ ਹੈ ਇਹਨਾਂ ਲੋਕਾਂ ਦਾ। ਤਾਂ ਉੱਥੇ ਗੁਨਾਹ ਆਉਣਾ ਸੀ ਵੀ ਇਹ ਆਪਣੇ ਹਵਾ ਲਈ ਲੜ ਰਹੇ ਆ, ਇਹ ਆਪਣੇ ਪਾਣੀ ਲਈ ਲੜ ਰਹੇ ਆ, ਇਹ ਆਪਣੇ ਜੰਗਲਾਂ ਦੀ ਰਾਖੀ ਲਈ, ਜ਼ਮੀਨਾਂ ਦੀ ਰਾਖੀ ਲਈ ਲੜ ਰਹੇ ਹੈਗੇ ਆ। ਤਾਂ ਇਸ ਪ੍ਰਬੰਧ ਨੇ ਬੇਪਰਦ ਹੋਰ ਹੋਣਾ ਸੀ, ਤਾਂ ਇਹਨਾਂ ਨੇ ਇਹ ਚਲਾਕੀ ਵਰਤਦਿਆਂ ਉਹਨਾਂ ਸਾਡੇ ਸੰਘਰਸ਼ੀਲ ਲੋਕਾਂ ਦੇ ਐਨਕਾਊਂਟਰ ਕੀਤੇ ਗਏ।
ਹਾਂਜੀ, ਮੈਂ ਮਹਿੰਦਰ ਕੋੜਿਆਂਵਾਲੀ, ਸੂਬਾ ਜਨਰਲ ਸਕੱਤਰ, ਡੈਮੋਕ੍ਰੈਟਿਕ ਟੀਚਰਸ ਫਰੰਟ ਪੰਜਾਬ। ਅੱਜ ਅਸੀਂ ਜ਼ਿਲ੍ਹਾ ਫਾਜ਼ਿਲਕਾ ਦੇ ਹੈੱਡਕੁਆਟਰ ਤੇ ਆਂਧਰਾ ਔਰ ਤੇਲੰਗਾਨਾ ਦੇ ਬਾਰਡਰ ਦੇ ਉੱਪਰ ਜਿਹੜੇ ਆਦੀਵਾਸੀਆਂ ਨੂੰ ਮਾਰਿਆ ਜਾ ਰਿਹਾ ਹੈ, ਇਹ ਕਹਿ ਕੇ ਕਿ ਉਹ ਨਕਸਲਾਈਟਸ ਹੈਗੇ ਆ, ਇਹ ਕਹਿ ਕੇ ਕਿ ਉਹ ਮਾਓਇਸਟ ਹੈਗੇ ਆ, ਔਰ ਉਹਨਾਂ ਨੂੰ ਸੈਂਟਰ ਸਰਕਾਰ ਆਪਰੇਸ਼ਨ ਕਗਾਰ ਚਲਾ ਕੇ 2026 ਤੱਕ ਖਤਮ ਕਰਨ ਦਾ ਜਿਹੜਾ ਫੈਸਲਾ ਲਿਆ ਹੈ, ਉਸ ਦੇ ਵਿਰੋਧ ਦੇ ਵਿੱਚ ਅੱਜ ਅਸੀਂ ਇਕੱਠੇ ਹੋ ਕੇ ਵਿਰੋਧ ਦਰਜ ਕਰਵਾ ਰਹੇ ਹਾਂ। ਇਹ ਵਿਰੋਧ ਇਸ ਕਰਕੇ ਕਿ ਸੈਂਟਰ ਦੀ ਸਰਕਾਰ ਜਿਹੜੇ ਇਹਨਾਂ ਜੰਗਲਾਂ ਦੇ ਰਾਖੀ ਕਰ ਰਹੇ ਆਦੀਵਾਸੀ, ਜਿਹੜੇ ਹਜ਼ਾਰਾਂ ਸਾਲ ਤੋਂ ਉੱਥੇ ਵਸੇ ਹੋਏ ਹੈਗੇ ਆ, ਉਹ ਉਹਨਾਂ ਨੂੰ ਉਜਾੜ ਕੇ ਤੇ ਉੱਥੋਂ ਦੀ ਜਿਹੜੀ ਖਣਿਜ ਸੰਪਦਾ ਹੈਗੀ ਹੈ, ਉਹ ਕਾਰਪੋਰੇਟ ਨੂੰ ਲੁਟਾਉਣ ਦੇ ਲਈ ਲਗਾਤਾਰ ਇਹਨਾਂ ਆਦੀਵਾਸੀ ਲੋਕਾਂ ਨੂੰ, ਜੰਗਲਾਂ ਦੇ ਵਿੱਚ ਰਹਿ ਰਹੇ ਲੋਕਾਂ ਨੂੰ ਲਗਾਤਾਰ ਮਾਰ ਮੁਕਾ ਰਹੀ ਹੈ। ਇਹਨਾਂ ਨੂੰ ਗ੍ਰਿਫਤਾਰ ਕਰਕੇ ਮਾਰਿਆ ਜਾ ਰਿਹਾ ਹੈ, ਜੋ ਬਿਲਕੁਲ ਸੰਵਿਧਾਨ ਦੇ ਖਿਲਾਫ ਹੈਗਾ ਹੈ। ਐਨਕਾਊਂਟਰ ਨਹੀਂ ਹੁੰਦਾ ਤੇ ਗ੍ਰਿਫਤਾਰ ਉਹਨਾਂ ਨੂੰ ਕੀਤਾ ਜਾਂਦਾ ਹੈ ਔਰ ਗ੍ਰਿਫਤਾਰ ਕਰਕੇ ਆਪਣੀ ਕਸਟਡੀ ਦੇ ਵਿੱਚ ਉਹਨਾਂ ਨੂੰ ਮਾਰਿਆ ਜਾਂਦਾ ਹੈ। ਇੰਨੀ ਤਸ਼ੱਦਦ ਫੈਲਾਈ ਗਈ ਹੈ ਕਿ ਉੱਥੇ ਔਰਤਾਂ ਦੇ ਨਾਲ ਲਗਾਤਾਰ ਬਲਾਤਕਾਰ ਕੀਤੇ ਜਾ ਰਹੇ ਹੈ ਔਰ ਪੁਲਿਸ ਦੇ ਜਵਾਨਾਂ ਨੂੰ, ਅਰਧ ਸੈਨਿਕ ਬਲਾਂ ਨੂੰ ਔਰ ਜਿਹੜੀ ਛੱਤੀਸਗੜ੍ਹ, ਤੇਲੰਗਾਨਾ ਦੀ ਪੁਲਿਸ ਨੂੰ ਜਿਹੜਾ ਹੈਗਾ ਖੁੱਲ੍ਹੀ ਛੂਟ ਦੇ ਰੱਖੀ ਹੈ ਕਿ ਉਹ ਕਿਸੇ ਵੀ ਪੱਧਰ ਦਾ ਤਸ਼ੱਦਦ ਢਾ ਸਕਦੇ ਹੈ। ਔਰ ਅੱਜ ਤੱਕ ਬਹੁਤ ਵੱਡੀ ਗਿਣਤੀ ਦੇ ਵਿੱਚ ਆਦੀਵਾਸੀਆਂ ਨੂੰ ਮਾਰਿਆ ਜਾ ਰਿਹਾ ਹੈ, ਜਿਹੜਾ ਬਿਲਕੁਲ ਜਿਹੜਾ ਗੈਰ ਮਨੁੱਖੀ ਕਾਰਾ ਹੈਗਾ ਔਰ ਇਸ ਫਾਸਿਸਟ ਗਵਰਨਮੈਂਟ ਦੀ ਅਸੀਂ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਹਾਂ ਔਰ ਇਹ ਮੰਗ ਕਰਦੇ ਹਾਂ ਕਿ ਤੁਰੰਤ ਇਸ ਤਰ੍ਹਾਂ ਦੀ ਕਾਰਵਾਈ ਨੂੰ ਬੰਦ ਕਰਕੇ ਲੋਕਾਂ ਨੂੰ ਜਿਉਣ ਦਾ ਅਧਿਕਾਰ ਦਿੱਤਾ ਜਾਵੇ।